ਜੀ, ਹਾਂਜੀ।
ਤੁਹਾਡੇ ਰਾਹੀਂ ਇੱਥੇ ਤਿੰਨ ਮੰਤਰੀ ਬੈਠੇ ਹੋਣ, ਹੈਲਥ, ਕੋਆਪਰੇਟਿਵ ਤੇ ਡੇਅਰੀ ਵਾਲੇ। ਅੱਜ ਇਸ ਬਹੁਤ ਵੱਡੀ ਸਮੱਸਿਆ ਆ ਕਿ ਪੰਜਾਬ ਦੇ ਲੋਕਾਂ ਨੂੰ ਮਿਲਕ ਫੈਡ ਦੇ ਰਾਹੀਂ ਨਕਲੀ ਦੁੱਧ ਪੀਣਾ ਪੈ ਰਿਹਾ। ਉਹ ਕਿਸਾਨ ਕਦੇ ਨਕਲੀ ਦੁੱਧ ਨਹੀਂ ਬਣਾਉਂਦਾ। ਜਦੋਂ ਡੇਅਰੀ ਤੇ ਕਲੈਕਸ਼ਨ ਹੁੰਦੀ ਆ, ਉਹਦੇ ਬਾਅਦ ਜਦੋਂ ਟਰਾਂਸਪੋਰਟ ਹੁੰਦਾ ਮਿਲਕ, ਉਸ ਵੇਲੇ ਉਹ ਨਕਲੀ ਦੁੱਧ ਬਣਾ ਕੇ ਤਾਂ ਸਪਲਾਈ ਹੋ ਰਿਹਾ, ਬਿਮਾਰੀ ਵੀ ਫੈਲ ਰਹੀ ਆ, ਡੇਅਰੀ ਤੇ ਵੀ ਅਸਰ ਆ ਰਿਹਾ। ਨਕਲੀ ਦੁੱਧ ਮਿਲ ਜਾਂਦਾ, ਡੇਅਰੀ ਨੂੰ ਪੂਰਾ ਰੇਟ ਨਹੀਂ ਮਿਲਦਾ। ਸੋ ਇਹ ਬੜੀ ਗੰਭੀਰ ਮਸਲਾ, ਇਹਦੇ ਤੇ ਆਪਾਂ ਨੂੰ F S S I A A I ਤੇ ਤਹਿਤ ਕਾਨੂੰਨ ਆ ਕਿ ਵੀ ਉਹ ਤੇ ਪਰਚਾ ਹੋਣਾ ਚਾਹੀਦਾ। ਪਰਚਾ ਕੀ ਹੈ? ਛੋਟਾ ਜਿਹਾ ਜੁਰਮਾਨਾ, ਠੀਕ ਹੈ ਨਾ ਜੀ? ਅੱਵਲ ਤਾਂ ਉਹ ਮਿਲੀ ਭੁਗਤ ਆ, ਤੇ ਜੇ ਫੜਿਆ ਜਾਵੇ ਤਾਂ ਥੋੜਾ ਜਿਹਾ ਜੁਰਮਾਨਾ ਹੋ ਜਾਂਦਾ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਾਰੇ ਸਦਨ ਨੂੰ, ਆਪਾਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਐਸੇ ਸਦਨ ਚੋਂ ਜਿਹੜਾ ਅਗਲਾ ਸੈਸ਼ਨ ਤੁਸੀਂ ਲਿਆਉਣਾ, ਉਹਦੇ ਵਿੱਚ ਆਪਾਂ ਕਾਨੂੰਨ ਬਣਾਈਏ ਕਿ ਉਹ ਸਜ਼ਾ ਘੱਟੋ ਘੱਟ ਅੱਠ ਦਸ ਸਾਲ ਦੀ ਹੋਵੇ, ਤਾਂ ਕਿ ਕੋਈ ਨਕਲੀ ਦੁੱਧ ਨਾ ਬਣਾਵੇ। ਨੰਬਰ ਦੋ ਨੰਬਰ ਦੋ ਪੰਜਾਬ ਹਿੱਤ ਦੇ ਵਿੱਚ ਮੈਂ ਕੋਈ ਆਪਣੇ ਹਲਕੇ ਦੀ ਗੱਲ ਨਹੀਂ ਕਰਨਾ ਚਾਹੁੰਦਾ। ਇੱਥੇ ਆਪਣੇ ਆਪਣੇ ਹਲਕੇ ਦੀਆਂ ਰੂਰਲ ਰੋਡਸ ਜਿਹੜੀਆਂ ਮੰਡੀ ਬੋਰਡ ਬਣਾਉਂਦੀ ਆ, ਉਹਨਾਂ ਦੇ ਹਾਲਾਤ ਬਾਰੇ ਜ਼ਿਕਰ ਕੀਤਾ ਗਿਆ। ਦੋ ਤਿੰਨ ਹਾਈਵੇ ਪੰਜਾਬ ਦੇ ਵਿੱਚ ਦੀ ਨਿਕਲ ਰਹੇ ਆ ਔਰ ਉਹਨਾਂ ਦੇ ਲਈ ਚਾਹੇ ਰੇਤਾ ਹੋਵੇ, ਚਾਹੇ ਮਿੱਟੀ ਹੋਵੇ, ਉਹ ਸਾਡੀ ਪੇਂਡੂ ਸੜਕਾਂ ਦੇ ਉੱਪਰ ਦੀ ਜਿਹੜੀ ਛੇ ਟਨ ਲਈ ਡਿਜ਼ਾਈਨਡ ਆ, ਉਹ ਤੇ ਸੱਠ ਸੱਠ ਟਨ ਮਿੱਟੀ, ਰੇਤਾ, ਬਜਰੀ ਪਾ ਕੇ ਅਸੀਂ ਸਾਰਾ ਪੰਜਾਬ ਤੋਂ ਦੀਆਂ ਜਿਹੜੀਆਂ ਛੋਟੀਆਂ ਸੜਕਾਂ ਤੋੜ ਲਈਆਂ। ਤੇ ਅੱਜ ਆਪਣੇ ਕੋਲ ਲਿਮਟਿਡ ਫੰਡਸ ਆ, ਆਪਾਂ ਨੂੰ ਇੱਕ ਪ੍ਰਪੋਜ਼ਲ ਐਨ ਐਚ ਏ ਆਈ ਨੂੰ ਬਣਾ ਕੇ ਦੇਣੀ ਚਾਹੀਦੀ ਆ ਕਿ ਤੁਹਾਡੀ ਇਹ ਸੜਕ ਬਣਾਉਣ ਨਾਲ ਪੰਜਾਬ ਦਾ ਸੜਕਾਂ ਦਾ ਇੰਨਾ ਨੁਕਸਾਨ ਹੋਇਆ ਤੇ ਤੁਸੀਂ ਸਾਨੂੰ ਇਹ ਸੜਕਾਂ ਸਾਡੀਆਂ ਬਣਾ ਕੇ ਦਿਓ ਜਦੋਂ ਤੁਸੀਂ ਜਾਂਦੇ ਹੋ।
Thank you.
ਇਹ ਬੇਨਤੀ ਹੈ ਮੇਰੀ, ਔਰ ਇਹਦੇ ਤੇ ਵੀ ਮੇਰੇ ਖਿਆਲ ਨਾਲ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ।
Thank you. Thank you, thank you Rana ji. ਹਾਂਜੀ।
ਤੁਹਾਡੇ ਰਾਹੀਂ ਇੱਥੇ ਤਿੰਨ ਮੰਤਰੀ ਬੈਠੇ ਹੋਣ, ਹੈਲਥ, ਕੋਆਪਰੇਟਿਵ ਤੇ ਡੇਅਰੀ ਵਾਲੇ। ਅੱਜ ਇਸ ਬਹੁਤ ਵੱਡੀ ਸਮੱਸਿਆ ਆ ਕਿ ਪੰਜਾਬ ਦੇ ਲੋਕਾਂ ਨੂੰ ਮਿਲਕ ਫੈਡ ਦੇ ਰਾਹੀਂ ਨਕਲੀ ਦੁੱਧ ਪੀਣਾ ਪੈ ਰਿਹਾ। ਉਹ ਕਿਸਾਨ ਕਦੇ ਨਕਲੀ ਦੁੱਧ ਨਹੀਂ ਬਣਾਉਂਦਾ। ਜਦੋਂ ਡੇਅਰੀ ਤੇ ਕਲੈਕਸ਼ਨ ਹੁੰਦੀ ਆ, ਉਹਦੇ ਬਾਅਦ ਜਦੋਂ ਟਰਾਂਸਪੋਰਟ ਹੁੰਦਾ ਮਿਲਕ, ਉਸ ਵੇਲੇ ਉਹ ਨਕਲੀ ਦੁੱਧ ਬਣਾ ਕੇ ਤਾਂ ਸਪਲਾਈ ਹੋ ਰਿਹਾ, ਬਿਮਾਰੀ ਵੀ ਫੈਲ ਰਹੀ ਆ, ਡੇਅਰੀ ਤੇ ਵੀ ਅਸਰ ਆ ਰਿਹਾ। ਨਕਲੀ ਦੁੱਧ ਮਿਲ ਜਾਂਦਾ, ਡੇਅਰੀ ਨੂੰ ਪੂਰਾ ਰੇਟ ਨਹੀਂ ਮਿਲਦਾ। ਸੋ ਇਹ ਬੜੀ ਗੰਭੀਰ ਮਸਲਾ, ਇਹਦੇ ਤੇ ਆਪਾਂ ਨੂੰ F S S I A A I ਤੇ ਤਹਿਤ ਕਾਨੂੰਨ ਆ ਕਿ ਵੀ ਉਹ ਤੇ ਪਰਚਾ ਹੋਣਾ ਚਾਹੀਦਾ। ਪਰਚਾ ਕੀ ਹੈ? ਛੋਟਾ ਜਿਹਾ ਜੁਰਮਾਨਾ, ਠੀਕ ਹੈ ਨਾ ਜੀ? ਅੱਵਲ ਤਾਂ ਉਹ ਮਿਲੀ ਭੁਗਤ ਆ, ਤੇ ਜੇ ਫੜਿਆ ਜਾਵੇ ਤਾਂ ਥੋੜਾ ਜਿਹਾ ਜੁਰਮਾਨਾ ਹੋ ਜਾਂਦਾ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਾਰੇ ਸਦਨ ਨੂੰ, ਆਪਾਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਐਸੇ ਸਦਨ ਚੋਂ ਜਿਹੜਾ ਅਗਲਾ ਸੈਸ਼ਨ ਤੁਸੀਂ ਲਿਆਉਣਾ, ਉਹਦੇ ਵਿੱਚ ਆਪਾਂ ਕਾਨੂੰਨ ਬਣਾਈਏ ਕਿ ਉਹ ਸਜ਼ਾ ਘੱਟੋ ਘੱਟ ਅੱਠ ਦਸ ਸਾਲ ਦੀ ਹੋਵੇ, ਤਾਂ ਕਿ ਕੋਈ ਨਕਲੀ ਦੁੱਧ ਨਾ ਬਣਾਵੇ। ਨੰਬਰ ਦੋ ਨੰਬਰ ਦੋ ਪੰਜਾਬ ਹਿੱਤ ਦੇ ਵਿੱਚ ਮੈਂ ਕੋਈ ਆਪਣੇ ਹਲਕੇ ਦੀ ਗੱਲ ਨਹੀਂ ਕਰਨਾ ਚਾਹੁੰਦਾ। ਇੱਥੇ ਆਪਣੇ ਆਪਣੇ ਹਲਕੇ ਦੀਆਂ ਰੂਰਲ ਰੋਡਸ ਜਿਹੜੀਆਂ ਮੰਡੀ ਬੋਰਡ ਬਣਾਉਂਦੀ ਆ, ਉਹਨਾਂ ਦੇ ਹਾਲਾਤ ਬਾਰੇ ਜ਼ਿਕਰ ਕੀਤਾ ਗਿਆ। ਦੋ ਤਿੰਨ ਹਾਈਵੇ ਪੰਜਾਬ ਦੇ ਵਿੱਚ ਦੀ ਨਿਕਲ ਰਹੇ ਆ ਔਰ ਉਹਨਾਂ ਦੇ ਲਈ ਚਾਹੇ ਰੇਤਾ ਹੋਵੇ, ਚਾਹੇ ਮਿੱਟੀ ਹੋਵੇ, ਉਹ ਸਾਡੀ ਪੇਂਡੂ ਸੜਕਾਂ ਦੇ ਉੱਪਰ ਦੀ ਜਿਹੜੀ ਛੇ ਟਨ ਲਈ ਡਿਜ਼ਾਈਨਡ ਆ, ਉਹ ਤੇ ਸੱਠ ਸੱਠ ਟਨ ਮਿੱਟੀ, ਰੇਤਾ, ਬਜਰੀ ਪਾ ਕੇ ਅਸੀਂ ਸਾਰਾ ਪੰਜਾਬ ਤੋਂ ਦੀਆਂ ਜਿਹੜੀਆਂ ਛੋਟੀਆਂ ਸੜਕਾਂ ਤੋੜ ਲਈਆਂ। ਤੇ ਅੱਜ ਆਪਣੇ ਕੋਲ ਲਿਮਟਿਡ ਫੰਡਸ ਆ, ਆਪਾਂ ਨੂੰ ਇੱਕ ਪ੍ਰਪੋਜ਼ਲ ਐਨਐਚਏਆਈ ਨੂੰ ਬਣਾ ਕੇ ਦੇਣੀ ਚਾਹੀਦੀ ਆ ਕਿ ਤੁਹਾਡੀ ਇਹ ਸੜਕ ਬਣਾਉਣ ਨਾਲ ਪੰਜਾਬ ਦਾ ਸੜਕਾਂ ਦਾ ਇੰਨਾ ਨੁਕਸਾਨ ਹੋਇਆ ਤੇ ਤੁਸੀਂ ਸਾਨੂੰ ਇਹ ਸੜਕਾਂ ਸਾਡੀਆਂ ਬਣਾ ਕੇ ਦਿਓ ਜਦੋਂ ਤੁਸੀਂ ਜਾਂਦੇ ਹੋ।
Thank you.
ਇਹ ਬੇਨਤੀ ਹੈ ਮੇਰੀ, ਔਰ ਇਹਦੇ ਤੇ ਵੀ ਮੇਰੇ ਖਿਆਲ ਨਾਲ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ।
Thank you. Thank you, thank you, Rana.